ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੂਟ ਸਿਲਾਈ ਕਰ ਰਹੇ ਸੀ ਲਾਈਨਿੰਗ ਵਾਲਾ, ਤੇ ਇਹਦਾ ਆਪਾਂ ਗੁੰਮ ਸਿਉਣ ਲਾਉਣੀ ਹੈ ਇਸ ਤਰ੍ਹਾਂ। ਆਹ ਦੇਖੋ, ਇਸ ਤਰ੍ਹਾਂ ਤੀਰੇ ਦੀ ਸਿਲਾਈ ਆਪਾਂ ਗੁੰਮ ਸਿਉਣ ਲਗਾਈ ਹੈ, ਤੇ ਮੈਂ ਸੋਚਿਆ ਤੁਹਾਨੂੰ ਵੀ ਦੱਸ ਦਿਆਂ। ਤੇ ਇਸ ਤਰ੍ਹਾਂ ਇਹਦੀ ਸਿਲਾਈ ਲਗਾਉਣੀ ਆਪਾਂ। ਪਹਿਲੇ ਆਪਾਂ ਇਸ ਨੂੰ ਬੈਕ ਬੈਕ ਵਾਲਾ ਜਿਹੜਾ ਇਸ ਨੂੰ ਇਸ ਤਰ੍ਹਾਂ ਰੱਖਾਂਗੇ। ਜਿਹੜਾ ਬੈਕ ਵਾਲਾ ਇੱਧਰ ਆ ਆਹ ਚੀਜ਼ ਨੂੰ ਆਪਾਂ ਇਸ ਤਰ੍ਹਾਂ ਖੋਲ੍ਹ ਲੈਣਾ। ਇਸ ਤਰ੍ਹਾਂ ਖੋਲ੍ਹ ਕੇ ਇਸ ਤਰ੍ਹਾਂ ਰੱਖਾਂਗੇ। ਜਿਹੜਾ ਆਪਣਾ ਫਰੰਟ ਹੈ, ਇਸ ਨੂੰ ਆਪਾਂ ਇਹਦੇ ਉੱਪਰ ਇੱਦਾਂ ਰੱਖ ਲੈਣਾ। ਆਹ ਚੀਜ਼ ਜਿਹੜੀ ਆਪਾਂ ਇਹਦੇ ਉੱਪਰ ਰੱਖ ਲੈਣੀ ਆ। ਇਸ ਤਰ੍ਹਾਂ ਰੱਖ ਕੇ ਜਿਹੜਾ ਆਪਾਂ ਇਸ ਤਰ੍ਹਾਂ ਫੋਲਡ ਪਹਿਲਾਂ ਵੀ ਕਰਦੇ ਆਪਾਂ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਐ ਕਰ ਲੈਣਾ, ਇੱਦਾਂ ਮੋੜ ਲੈਣਾ। ਆਹ ਜਿਹੜੀ ਚੀਜ਼ ਆਪਣੀ ਬਰਾਬਰ ਆਊਗੀ। ਜਿਹੜੀ ਆਪਣੀ ਆਹ ਲਾਈਨਿੰਗ ਹੈ, ਇਸ ਨੂੰ ਆਪਾਂ ਉੱਪਰ ਦੀ ਫੋਲਡ ਕਰਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਫੋਲਡ ਇਹਦੇ ਵਾਂਗੂ ਕਰਕੇ ਇੱਦਾਂ ਰੱਖ ਕੇ ਆਪਾਂ ਸਿਲਾਈ ਲਾਉਣੀ ਹੈ। ਇਹ ਆਪਣੀ ਹੁਣ ਬਿਲਕੁਲ ਗੁੰਮ ਸਿਉਣ ਬਣ ਜਾਊਗੀ, ਬਾਹਰ ਨਹੀਂ ਦਿਖੂਗੀ। ਫਰੰਟ ਤੋਂ ਆਪਾਂ ਡਬਲ ਸਿਲਾਈ ਲਾ ਲੈਣੀ ਹੈ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਫੜ ਲੈਣਾ ਆਪਾਂ ਇੱਦਾਂ। ਹੁਣ ਆਪਾਂ ਇਹਨਾਂ ਨੂੰ ਇੱਕੋ ਜਿਹੇ ਸਾਰੇ ਲੜ ਰੱਖ ਕੇ ਫਿਰ ਇਹਦੀ ਸਿਲਾਈ ਲਾਵਾਂਗੇ। ਆਹ ਦੇਖੋ, ਨੇੜੇ ਤੋਂ ਇੱਦਾਂ ਆਪਾਂ ਲਗਾਉਣੀ ਇਹਨੂੰ ਸਾਰੇ ਲੜ ਫੜ ਕੇ। ਸਿਲਾਈ ਆਪਣੀ ਲੱਗ ਗਈ ਹੈ। ਇਸ ਨੂੰ ਆਪਾਂ ਡਬਲ ਵੀ ਕਰ ਸਕਦੇ ਹਾਂ, ਤੇ ਜੇ ਸਹੀ ਲੱਗੀ ਹੈ ਤਾਂ ਇੱਦਾਂ ਵੀ ਠੀਕ ਹੈ। ਹੁਣ ਆਪਾਂ ਇਸ ਨੂੰ ਦੇਖਦੇ ਹਾਂ, ਆਪਣੀ ਗੁੰਮ ਸਲਾਈ ਲੱਗ ਗਈ ਹੈ। ਆ ਦੇਖੋ, ਉੱਪਰਲੀ ਸਾਈਡ ਤੇ ਆਹ ਵਾਲੀ ਆਪਣੀ ਨੀਚੇ ਵਾਲੀ ਸਾਈਡ। ਜਿਹੜੇ ਆਪਾਂ ਟੱਚ ਬਟਨ ਲਗਾਉਣੇ ਆ, ਉਹ ਆਪਾਂ ਇਹਦਾ ਬਟਨ ਜਿੱਧਰਲੀ ਸਾਈਡ ਸਿਉਣਾ ਪਰੇ ਨੂੰ, ਉਸ ਸਾਈਡ ਵੱਲੀ ਨੂੰ ਆਪਾਂ ਉੱਪਰ ਟੱਚ ਬਟਨ ਲੱਗ ਜੂਗਾ। ਫਿਰ ਇਹਦਾ ਇੱਧਰਲੇ ਪਾਸੇ ਉੱਪਰ ਵੀ ਟਾਂਕਾ ਨਹੀਂ ਆਊਗਾ। ਆਹ ਇਹਦੇ ਉੱਪਰ ਹੀ ਆਪਣਾ ਟੱਚ ਬਟਨ ਲੱਗ ਜਾਣਾ। ਇਹ ਇਸ ਸਾਈਡ ਨਹੀਂ ਲਗਾਉਣਾ ਟੱਚ ਬਟਨ, ਇੱਧਰਲੀ ਸਾਈਡ ਹੀ ਲਗਾਉਣਾ ਜਿੱਧਰਲੀ ਆਪਾਂ ਸਾਈਡ ਆਪਣੇ ਸਿਉਣਾ। ਆ ਫਾਲਤੂ ਕੱਪੜਾ ਆਪਾਂ ਕੱਟ ਦਿਆਂਗੇ। ਇਹ ਆਪਣਾ ਇਸ ਤਰ੍ਹਾਂ ਇਹਦਾ ਦੋਨੇ ਸਾਈਡਾਂ ਤੋਂ ਗੁੰਮ ਸਿਉਣ ਲੱਗ ਗਈ ਹੈ। ਇਸ ਦੇਖੋ, ਇਸ ਤਰ੍ਹਾਂ।